ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਆਸ਼ੂ ਸਪਰਾ ਜੀ।
ਤੇ ਕੀ ਇੱਥੇ ਦਿੱਕਤ ਕਾਹਦੀ ਆ ਰਹੀ ਹੈ?
ਭਾਜੀ, ਸਾਨੂੰ 8:50 ਤੇ ਸਾਡੇ ਵਾਰਡ ਨੰਬਰ 18 ਦਰਸ਼ੂ ਐਮਸੀ ਜੀ ਦਾ ਨੂੰ ਇਹਨਾਂ ਨੇ ਫੋਨ ਕੀਤਾ ਅਧਿਕਾਰੀਆਂ ਨੇ ਕਿ ਅਸੀਂ ਅੱਜ ਕੈਂਪ ਵਾਸਤੇ ਆ ਰਹੇ ਹਾਂ 10 ਲੱਖ ਦੇ ਕਾਰਡ ਵਾਲੇ।
ਠੀਕ ਹੈ।
ਠੀਕ ਹੈ ਜੀ। ਤੇ ਸਾਡੇ ਪ੍ਰਧਾਨ ਜੀ ਨੇ ਸਪੈਸ਼ਲ ਅਰੇਂਜਮੈਂਟ ਕਰਾਇਆ, ਕੁਰਸੀਆਂ ਲਵਾਈਆਂ, ਸਾਰਾ ਕੁਝ ਕੀਤਾ, ਗਰੁੱਪਾਂ 'ਚ ਮੈਸੇਜ ਪਾਇਆ ਕਿ ਅੱਜ 10 ਲੱਖ ਵਾਲੇ ਕਾਰਡ ਬਣਨੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਜੀ। ਇਹਨਾਂ ਨੇ ਕੰਮ ਵੀ ਸ਼ੁਰੂ ਕਰਤਾ। ਠੀਕ ਹੈ ਜੀ। ਅਸੀਂ ਸਾਰਿਆਂ ਨੇ ਬਜ਼ੁਰਗਾਂ ਨੂੰ ਘਰੋਂ ਲੈ ਕੇ ਆ ਰਹੇ ਹਾਂ ਜੀ, ਜਿਨ੍ਹਾਂ ਦੇ ਨਹੀਂ ਆ ਸਕਦੇ, ਆਪਣੇ ਵਹੀਕਲ ਲਾਇਆ, ਸਾਰਾ ਕੁਝ ਕੀਤਾ ਹੈ ਜੀ। ਅਰੇਂਜਮੈਂਟ ਵਧੀਆ ਕੀਤਾ ਇੱਥੇ ਤੇ ਬੈਠਣ ਦੀ ਵੀ ਵਧੀਆ ਵਿਵਸਥਾ ਹੈਗੀ ਹੈ। ਨਾ ਕੋਈ ਇੱਥੇ ਟ੍ਰੈਫਿਕ ਹੈ ਜੀ, ਨਾ ਕੋਈ ਦੂਰ ਜਾਣਾ ਪਏਗਾ ਬਜ਼ੁਰਗ ਬੰਦਿਆਂ ਨੂੰ, ਵਿਚਕਾਰ ਬੈਠੇ ਆ ਜੀ ਸੈਂਟਰ 'ਚ।
ਇਹ ਕਿੰਨੇ ਦਿਨ ਦਾ ਕੈਂਪ ਹੈ?
ਇਹ ਅਸੀਂ ਤਾਂ 3 ਦਿਨ ਦਾ ਕਿਹਾ ਸੀ ਇਹਨਾਂ ਨੂੰ, ਵੈਸੇ 6 ਦਿਨ ਦਾ ਟਾਈਮ ਮਿਲਿਆ ਸੀਗਾ ਜੀ। ਅਸੀਂ ਇਹਨਾਂ ਨੂੰ ਕਹਿੰਦੇ 3 ਦਿਨ ਹੀ ਲਗਾ ਦਿਓ। ਇਹਨਾਂ ਨੇ ਪੰਜ ਤੋਂ ਸੱਤ ਕਾਰਡ ਬਣਾਏ ਸਿਰਫ ਜੀ ਅਜੇ, ਤੇ ਇਹਨਾਂ ਨੂੰ ਪਤਾ ਨਹੀਂ ਕਿਹੜੇ ਅਧਿਕਾਰੀ ਦਾ ਕਿਹਦਾ ਫੋਨ ਆ ਗਿਆ, ਠੀਕ ਹੈ ਜੀ, ਕਿ ਬਾਜ਼ਾਰ ਕੈਂਪ ਲਾਣਾ ਜੀ। ਤੇ ਇੱਥੋਂ ਹੁਣ ਸਾਰੇ ਬੈਠੇ ਆ, ਵੇਟ ਕਰ ਰਹੇ ਆ ਤੇ ਇੱਥੋਂ ਕੈਂਪ ਚੱਕ ਰਹੇ ਆ। ਤੇ ਸਾਡੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਸਾਡੇ ਵੱਧ ਤੋਂ ਵੱਧ 3 ਦਿਨ ਇੱਥੇ ਲੱਗਣੇ ਚਾਹੀਦਾ ਕੈਂਪ।
ਲੋਕੇਸ਼ਨ ਤਾਂ ਪਹਿਲਾਂ ਦਿੱਤੀ ਸੀ ਨਾ ਇਹਨਾਂ ਨੇ।
ਇਹਨਾਂ ਦੇ ਪ੍ਰਤੀ ਪੂਰਾ ਸੰਘਰਸ਼ ਕਰਾਂਗੇ।
ਕੀ ਨਾਮ ਕੀ ਤੁਹਾਡਾ ਜੀ?
ਆਸ਼ੂ ਜੀ।
ਠੀਕ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਤੋਸ਼।
ਹਾਂਜੀ, ਕੀ ਇੱਥੇ ਪ੍ਰੋਬਲਮ ਕੀ ਆ ਰਹੀ ਤੁਹਾਨੂੰ?
ਮੈਨੂੰ ਇਹ ਆ ਵੀ ਮੇਰੀ ਲੱਤ ਟੁੱਟੀ ਪਈ ਹੈ।
ਠੀਕ ਹੈ।
ਇਹ ਆਹ ਗਿੱਟਾ ਟੁੱਟਾ ਪਿਆ, ਦੋਵੇਂ ਲੱਤਾਂ ਬੇਕਾਰ ਨੇ। ਮਸਾਂ ਮੈਨੂੰ ਆਟੋ ਦੇ ਦੋ ਤਿੰਨ ਬੰਦੇ ਲਿਆਏ ਨੇ, ਉਹ ਕਹਿੰਦੇ ਇਹਨਾਂ ਨੂੰ ਆਪ ਆਉਣਾ ਪਵੇਗਾ, ਇਹਨਾਂ ਨੇ ਬੁਲਾਇਆ ਇੱਥੇ। ਮੈਨੂੰ 2 ਘੰਟੇ ਹੋ ਗਏ ਭੁੱਖੀ ਭਾਣੀ ਬੈਠੀ ਨੂੰ। ਬਣਾ ਲੈਣੇ, ਬਣਾ ਫਿਰ ਇਹਨਾਂ ਨੂੰ ਬਹਾਨਾ ਲਾਤਾ, ਨੈਟ ਨਹੀਂ ਚੱਲਦਾ। ਹੈਂ? ਹੁਣ ਮੈਂ ਦੱਸੋ ਕਿੱਧਰ ਜਾਵਾਂ? ਨਾ ਇੱਧਰ ਜੋਗੀ, ਨਾ ਮੈਂ ਉੱਧਰ ਜੋਗੀ।
ਤੇ ਤੁਹਾਨੂੰ ਇਹਨਾਂ ਨੇ ਟੋਕਨ ਇਸ਼ੂ ਕਰਤਾ ਸੀ?
ਹਾਂ, ਆਹ ਵੇਖੋ।
ਕਿੰਨੀ ਦੇਰ ਦੇ ਬੈਠੇ ਹੋ ਤੁਸੀਂ ਇੱਥੇ?
2 ਘੰਟੇ, 2.5।
ਤੇ ਕੋਈ ਤੁਹਾਡੀ ਇਹਨਾਂ ਨੇ ਅਜੇ ਤੱਕ ਕੋਈ ਕਾਰਡ ਨਹੀਂ ਬਣਾਇਆ, ਕੁਝ ਨਹੀਂ ਕੀਤਾ?
ਨਾ, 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 ਬਹਾਨਾ ਪਾਈ ਗਿਆ, ਨੈਟ ਨਹੀਂ ਚੱਲਦਾ, ਨੈਟ ਨਹੀਂ ਚੱਲਦਾ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਹੁਣ?
ਮੈਂ ਕਹਿੰਦੀ ਇੱਥੇ ਮੇਰਾ ਕਾਰਡ ਪਾਇਆ, ਮੇਰੇ ਕੋਲ ਦੁਬਾਰਾ ਆਇਆ ਨਹੀਂ ਜਾਣਾ। ਮੇਰਾ ਚੂਲਾ ਟੁੱਟਾ ਹੈ।
ਅੱਛਾ, ਅੱਛਾ।
ਨਾਲੇ ਆਹ ਗਿੱਟਾ ਟੁੱਟਾ ਹੈ ਦੂਜੀ ਲੱਤ ਦਾ। ਭੁੱਖੀ ਭਾਣੀ ਮੈਂ ਸਵੇਰ ਦੀ ਬੈਠੀ ਹਾਂ।
ਸੁਬਹ ਕੀਤਾ।
ਐਂਟਰੀਆਂ ਕਿੰਨੀਆਂ ਪੈ ਗਈਆਂ ਭਾਜੀ?
ਐਂਟਰੀਆਂ ਭਾਜੀ ਘੱਟੋ ਘੱਟ ਸੱਤ ਅੱਠ ਪੈ ਗਈਆਂ ਸੁਬਹ ਦੇ।
ਸੱਤ ਅੱਠ, ਇਹ ਸਾਰੇ ਜਿਹੜੀ ਪਬਲਿਕ ਤੁਸੀਂ ਬੁਲਾਈ ਹੋਈ ਨਾ?
ਹਾਂ, ਟੋਕਨ ਵਗੈਰਾ ਕੱਟੇ ਜਾ ਰਹੇ, ਬਾਕੀ ਉਹ ਸਾਡੇ ਡੀਐਮ ਸਰ ਸਾਨੂੰ
ਕਿੰਨੇ ਕੁ ਟੋਕਨ ਕੱਟੇ?
ਇੱਥੇ ਕੱਟੋ ਨਾ ਹੁਣ ਜਿਹੜੇ
ਟੋਕਨ ਕਿੰਨੇ ਕੱਟੇ ਗਏ ਭਾਜੀ? ਭਾਜੀ, ਟੋਕਨ ਕਿੰਨੇ ਕੱਟੇ ਗਏ?
10 ਕੁ ਮਿੰਟ ਤੱਕ ਸਾਨੂੰ ਕਾਲ ਆਂਦੀ, ਮੈਂ ਤੁਹਾਨੂੰ
ਨਹੀਂ, ਟੋਕਨ ਵੈਸੇ ਕਿੰਨੇ ਕੱਟੇ ਗਏ ਨੇ?
ਨਹੀਂ, ਤੁਹਾਨੂੰ ਪ੍ਰੈਸ਼ਰ ਕਿੱਦਾਂ ਪੈ ਰਿਹਾ ਹੈ?
ਉਹ ਇੱਕ ਮਿੰਟ ਭਾਜੀ, ਕਾਲ ਆਂਦੀ, ਤੁਹਾਨੂੰ ਦੱਸਦਾ।
ਕੀ ਕਹਿਣਾ ਚਾਹੁੰਦੇ ਤੁਸੀਂ? ਸਾਰੇ ਇਕੱਠੇ ਹੋਏ।
ਇਹ ਕਹਿਣਾ ਚਾਹੁੰਦੇ, ਸਾਨੂੰ ਮੈਸੇਜ ਆਇਆ ਹੈਗਾ ਵੀ ਇੱਥੇ ਬਣਨੇ 10 ਲੱਖ ਦੇ ਕਾਰਡ, ਉਹਦੇ ਵਾਸਤੇ ਤਿਆਰ ਖੜੇ ਸੀ, ਲੇਕਿਨ ਹੁਣ ਕਹਿੰਦੇ ਪਏ ਨੇ ਵੀ ਪੀਐਨਬੀ ਬੈਂਕ ਦੇ ਉੱਥੇ ਜਾ ਕੇ ਬਣਨੇ ਨੇ।
ਦੂਰ ਪੈ ਜਾਂਦਾ।
ਉਹ ਦੂਰ ਪੈਂਦਾ ਹੈਗਾ, ਇਹ ਨੇੜੇ ਸਾਰਾ ਪੈਂਦਾ।
ਨਹੀਂ ਸਾਰੇ।
ਨਹੀਂ, ਨਹੀਂ, ਤੁਸੀਂ ਇਹ ਦੱਸੋ ਲੈ ਵੀ ਦੂਰ ਪੈਣਾ, ਉਹ ਬਣਾਉਣ ਦੇ ਜਾ ਕੇ ਦੂਰ ਉੱਥੇ ਕਹਿੰਦੇ ਬੁਲਾਣਾ ਕਿ ਇੱਥੇ ਤੁਹਾਨੂੰ ਬੁਲਾਇਆ ਸੀ ਪਹਿਲਾਂ?
ਨਹੀਂ, ਇੱਥੇ ਬੁਲਾਇਆ ਸਾਨੂੰ।
ਮੈਨੂੰ ਇੱਥੇ ਬੁਲਾਇਆ।
ਤੇ ਹੁਣ ਇੱਥੇ ਕੀ ਕਹਿੰਦੇ ਨੇ?
ਹੁਣ ਇਹ ਕਹਿ ਰਹੇ ਨੇ ਵੀ ਉੱਥੇ ਪੀਐਨਬੀ ਬੈਂਕ ਦੇ ਕੋਲ ਜਾਓ ਤੁਸੀਂ ਉੱਥੇ।
ਨਹੀਂ, ਉੱਥੇ ਬੁਲਾਓ।
ਅਸੀਂ ਕਹਿੰਦੇ ਇੱਥੇ ਹੀ ਹੋਣੇ ਚਾਹੀਦੇ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਦਿੱਕਤ ਹੈਗੀ ਹੈ?
ਮੇਰਾ ਸਰ ਦਿਨੇਸ਼ ਕੁਮਾਰ ਨਾਮ ਹੈ, ਮੈਨੂੰ ਦਰਸ਼ੂ ਐਮਸੀ ਕਹਿੰਦੇ, 18 ਨੰਬਰ ਵਾਰਡ, ਟੈਂਕ ਵਾਲੀ ਬਸਤੀ ਤੋਂ।
ਠੀਕ ਹੈ ਜੀ। ਕੀ ਪ੍ਰੋਬਲਮ ਕੀ ਆ ਰਹੀ ਹੈ ਇੱਥੇ?
ਪ੍ਰੋਬਲਮ ਸਰ ਇਸ ਤਰ੍ਹਾਂ ਆ ਰਹੀ ਹੈ, ਪਤਾ ਨਹੀਂ ਕਿਉਂ ਇਹ ਪ੍ਰੈਸ਼ਰਾਈਜ਼ ਹੋ ਗਏ ਨੇ। ਮੈਨੂੰ ਸਵੇਰੇ ਕੋਲ ਆਈ ਹੈ 8:50 ਮਿੰਟ ਤੇ ਵੀ 10 ਲੱਖ ਵਾਲੇ ਕਾਰਡ ਐਮਸੀ ਸਾਹਿਬ ਅਸੀਂ ਤੁਹਾਡੇ ਵਾਰਡ ਦੇ ਵਿੱਚ ਆ ਰਹੇ ਹਾਂ, ਤੇ ਮੈਂ ਆਪਦੇ ਬੰਦਾ ਦੀ ਡਿਊਟੀ ਲਾਈ ਇਹਨਾਂ ਦੀ ਵੀ ਚਲੋ ਜੇ ਸ਼ੋਪ ਖੋਲੋ।